ਹਾਂਜੀ ਦੋਸਤੋ, ਅੱਜ ਇੱਕ ਮਾਰਵਾੜੀ ਵਛੇਰੀ ਚੈੱਕ ਕਰੋ, ਮੱਝੂ ਕੇ ਲਾਈਨ ਦੀ, ਪੰਜਾਬ ਨਸਲ ਦੇ, ਨਾਗ ਦੀ ਫਿਰ ਪੋਤੀ। ਕਿਹੜੇ ਘੋੜੇ ਦੀ ਆ, ਮਾਂ ਕਿਹੜੇ ਖਾਨਦਾਨ ਦੀ ਆ, ਸਾਰਾ ਕਨਫਰਮ ਗਰੰਟੀ ਨਾਲ ਦਵਾਂਗੇ, ਚਾਹੇ DNA ਕਰਾ ਲਿਓ। ਨਾ ਹੀ ਇਹ ਤੋਂ ਸਸਤੀ ਐਡੀ ਕੁਆਲਿਟੀ ਦੀ ਬੱਚੀ ਮਿਲਣੀ ਆ, ਰੰਗਬਾਜ਼ ਬੱਚੀ, ਤੇ ਬਾਕੀ ਨਾ ਹੀ ਰੇਟ ਮਿਲਣਾ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ ਜੀ। ਅੱਜ ਤਰੀਕ 21 ਜੁਲਾਈ 2025 ਦੀ ਇਹ ਵੀਡੀਓ ਤੇ ਅੱਜ ਮਾਰਵਾੜੀ ਵਛੇਰੀ, ਮੰਨ ਲਓ ਮੱਝੂ ਕੇ ਖਾਨਦਾਨ ਦੀ, ਇੱਕ ਪੰਜਾਬ ਨਸਲ ਆਪਣੀ ਕੁਮੈਤ ਰੰਗ ਦੀ ਬੱਚੀ ਲਿਆ ਕੇ ਦਿੱਤੀ ਤੁਹਾਨੂੰ। ਬਹੁਤ ਵੱਡੀ ਬੰਨ ਵਾਲੀ ਹੈ ਬੱਚੀ, ਚੌਕੜੀ ਆ ਮਿੱਤਰੋ, ਤੇ ਹਾਈਟ ਹੁਈਟ ਕੱਦ ਵਿੱਡ ਤੁਸੀਂ ਦੇਖ ਹੀ ਸਕਦੇ ਆ। ਬਸ ਵੀਡੀਓ ਪੂਰੀ ਦੇਖ ਲਓ, ਜਿਹੜੀ ਸਾਰੀ ਡਿਟੇਲ ਆ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੂਰੀ ਮਿਲ ਜਾਣੀ। ਬਾਕੀ ਜੇ ਵੀਡੀਓ ਪਸੰਦ ਆਈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੀ ਕੋਈ ਭਰਾ ਇੱਦਾਂ ਦੀ ਬੱਚੀ ਭਾਲਦਾ ਹੋਵੇ, ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਰਹੀਏ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਦਿੰਦੇ। ਦੋਸਤੋ, ਕੁਮੈਤ ਰੰਗ ਦੀ ਵਛੇਰੀ ਹੈ ਜੀ, ਮਗਰਲੇ ਦੋ ਪੈਰ ਚਿੱਟੇ ਆ, ਚੰਗੀ ਸੰਭੀ ਹੋਈ ਆ, ਕੰਨ ਕੁੰਨ ਬਹੁਤ ਚੰਗਾ। ਦੋਸਤੋ, ਜਿਵੇਂ ਹੁਣ ਤੁਹਾਨੂੰ ਪਤਾ ਆਹ ਰੁੱਤ 'ਚ ਆ ਕੇ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਤੇ ਵੀਡੀਓ 'ਚ ਬੱਚੀ ਨੇ ਆਪਦੇ ਆਪ ਨੂੰ ਉਨਾ ਸੋਹਣਾ ਪਰਫੋਰਮ ਨਹੀਂ ਕੀਤਾ। ਹੁਣ ਤੁਸੀਂ ਇੱਥੇ ਖੜ੍ਹੀ ਦੇਖ ਲਓ, ਬੱਚੀ ਮੱਖੀ ਮੱਛਰ ਤੋਂ ਹੀ ਟੱਪੀ ਜਾਂਦੀ ਆ, ਲੱਤ ਤਾਂ ਪੂਰੀ ਥੱਲੇ ਲਾਈ ਨਹੀਂ ਬੱਚੀ ਨੇ, ਉਹਦਾ ਕਰਕੇ ਬੱਚੀ ਨੇ ਆਪਦੇ ਆਪ ਨੂੰ ਪਰਫੋਰਮ ਨਹੀਂ ਕੀਤਾ। ਪਰ ਬੱਚੀ ਆ ਕੇ ਦੇਖੋ, ਫੋਟੋ ਨਾਲ ਵੀਡੀਓ ਨਾਲ ਤਾਂ ਬਾਹਲੀ ਜ਼ਿਆਦਾ ਚੰਗੀ ਆ। ਜੇ ਵੀਡੀਓ 'ਤੇ ਮੰਨ ਲਓ 50% ਆ ਤੇ ਆ ਕੇ 100% ਆ। ਕੰਨ ਕੁੰਨ ਦੇਖਿਓ ਆ ਕੇ, ਇਹਦਾ ਕੁੰਡੀ ਵਾਲਾ ਕੰਨ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ, ਛੋਟਾ ਬਰੀਕ ਕੰਨ ਆ। ਤੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਮੱਝੂ ਕਾ ਖਾਨਦਾਨ, ਨਾਗ ਘੋੜੇ ਦੀ ਪੋਤੀ ਆ, ਸਮਾਧ ਪਿੰਡ ਵਾਲੇ ਸਹਿਬਾਜ ਘੋੜੇ ਦੀ ਆ, ਜਿਹੜਾ ਬਾਈ ਦੀਪੇ ਉਹਨਾਂ ਕੋਲ, ਮਨਜਿੰਦਰ ਉਹਨਾਂ ਕੋਲ ਹੁੰਦਾ, ਉਹਦੀ ਬੱਚੀ ਆ। ਮਾਂ ਇਹਦੀ ਦੋਸਤੋ ਖਲੀ ਦਾਰਾਪੁਰ ਵਾਲੇ ਦੀ ਆ। ਮਾਂ ਦੇ ਨਾਲ ਫਿਰਦੀ ਦੀਆਂ ਫੋਟੋਆਂ ਵੀ ਮਿਲ ਜਾਣਗੀਆਂ, ਜਾਂ ਮਾਂ ਦੇਖਣੀ ਤੁਹਾਨੂੰ ਮਾਂ ਵੀ ਦਿਖਾ। ਬਹੁਤ ਵੱਡੀ ਮਾਂ, 62 62.5 ਇੰਚ ਦੀ ਮਾਂ, ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਪੂਰੀਆਂ ਓਕੇ ਰਿਪੋਰਟਾਂ। ਕਈ ਵਾਰ ਹੁੰਦਾ ਕਿ ਭਰਾ ਨੇ ਜਾਇਜ਼ ਮੁੱਲ ਦੀ ਬੱਚੀ ਲੈਣੀ, ਚੰਗੇ ਖਾਨਦਾਨ ਦੀ, DNA ਤਾਈਂ ਗਰੰਟੀ ਵਾਲੀ, ਤਾਂ ਇਹ ਤੋਂ ਸਸਤੀ ਬੱਚੀ ਨਹੀਂ ਮਿਲਣੀ। ਚੰਗੀ ਹਾਈਟ ਕੱਢਣ ਵਾਲੀ ਬੱਚੀ ਆ, ਚੌਕੜੀ ਆ ਹਜੇ ਬੱਚੀ। ਸੋ ਜਿਹਦੇ ਵੀ ਪਸੰਦ ਹੋਈ।